ਸਵਾਗਤ ਹੈ ਕਿਸਾਨ ਵੀਰੋ ਤੁਹਾਡਾ Dhillon dairy Farm Bathinda ਦੇ ਵਿੱਚ। ਕਿਸੇ ਵੀ ਵੀਰ ਨੇ ਇਦਾਂ ਦੀ ਐਡ ਕਰਾਉਣੀ, ਆਪਣਾ ਮੋਬਾਈਲ ਨੰਬਰ ਨੋਟ ਕਰੋ ਅਠਾਨਵੇਂ ਸੱਤ ਇਕਿਆਸੀ ਤੇਈ ਨੌ ਸੌ ਸਤਾਰਾਂ। ਚੈਨਲ ਨੂੰ ਬਾਈ ਜੀ ਸਬਸਕ੍ਰਾਈਬ ਕਰ ਲਓ, ਨਾਲ ਲੱਗਿਆ ਘੰਟੀ ਦਾ ਬਟਨ ਪ੍ਰੈਸ ਕਰ ਲਓ, ਕਿਉਂਕਿ ਆਉਣ ਵਾਲੀ ਵੀਡੀਓ ਦਾ ਨੋਟੀਫਿਕੇਸ਼ਨ ਸਭ ਤੋਂ ਪਹਿਲਾਂ ਤੁਹਾਡੇ ਤੱਕ ਪਹੁੰਚ ਸਕੇ। ਬਾਕੀ ਨੰਬਰ ਬਾਈਆਂ ਦਾ ਔਨ ਸਕਰੀਨ ਆ, ਨੋਟ ਕਰ ਲਓ। ਅੱਜ ਦੀ ਵੀਡੀਓ ਮੇਰੇ ਪਿੰਡ ਦੀ ਹੈ ਜੀ। ਟੌਪ ਦਾ ਤੁਹਾਨੂੰ ਅੱਜ ਪ੍ਰੋਪਰ ਰਿਕਾਰਡ ਵਾਲਾ ਨਗੀਨਾ ਦਿਖਾਵਾਂਗੇ। ਮਾਂ ਦਾ ਵੀ ਰਿਕਾਰਡ ਕੋਲੇ ਤੇ ਆਪ ਦਾ ਵੀ ਰਿਕਾਰਡ ਕੋਲੇ, ਜਿਹੜੀ ਵੀ ਜਾਣਕਾਰੀ ਹੈ ਸਾਰੀ ਬਾਈ ਤੋਂ ਸਾਂਝੀ ਕਰਾਵਾਂਗੇ। ਚੰਗੇ ਬਾਈਆਂ ਦੇ ਪਸ਼ੂ ਰੱਖੇ ਹੋਏ, ਕਿਉਂਕਿ ਵਿੱਚੋਂ ਜਦੋਂ ਕੋਈ ਪਸ਼ੂ ਇੱਕ ਅੱਧਾ ਬਚਦਾ, ਖੇਤੀਬਾੜੀ ਦੇ ਨਾਲ ਸਹਾਇਕ ਧੰਦਾ ਹੁੰਦਾ, ਉਹ ਵਿੱਚੋਂ ਸੇਲ ਕਰਨਾ ਪੈਂਦਾ ਗਾ। ਤੇ ਗੱਲਬਾਤ ਸਾਰੀ ਕਰਾ ਦਾਂ, ਸਾਰੀ ਜਾਣਕਾਰੀ ਪਹਿਲਾਂ ਤੁਸੀਂ ਲੈ ਲਿਓ, ਫੇਰ ਕਰਿਓ ਸੌਦਾ ਜੀ। ਫੁੱਲ ਪ੍ਰੋਪਰ ਰਿਕਾਰਡ ਵਾਲੀ ਝੋਟੀ ਤੁਹਾਨੂੰ ਦਿਖਾਵਾਂਗੇ। ਆਜੋ ਜੀ, ਇੱਥੇ ਆਜੋ ਕੋਲੇ। ਸਤਿ ਸ਼੍ਰੀ ਅਕਾਲ ਬਾਈ ਜੀ, ਹੋਰ ਠੀਕ ਠਾਕ ਹੋ ਜੀ?
ਸਤਿ ਸ਼੍ਰੀ ਅਕਾਲ ਜੀ। ਠੀਕ ਹੈ ਜੀ, ਠੀਕ ਹੈ ਜੀ।
ਪਹਿਲਾਂ ਤਾਂ ਨੰਬਰ ਬੋਲ ਗਏ ਜੀ ਆਪਣਾ,
ਅਠਾਨਵੇਂ ਸੱਤ ਬਿਆਸੀ ਜ਼ੀਰੋ ਬੱਤੀ ਅਠਾਸੀ ਜੀ।
ਪਿੰਡ ਆਪਣਾ ਜੀ, ਜ਼ਿਲ੍ਹਾ ਆਪਾਂ ਨੂੰ, ਤਹਿਸੀਲ ਰਾਮਪੁਰਾ ਫੂਲ, ਨੇੜੇ ਆਪਣੇ ਜੀ
ਦੁੱਲੇਵਾਲਾ ਜੀ, ਬਠਿੰਡਾ ਜੀ, ਰਾਮਪੁਰਾ ਫੂਲ ਜੀ, ਨੇੜੇ ਸਲਾਤਪੁਰਾ ਜੀ।
ਭਾਈ ਰੂਪਾ।
ਹਾਂਜੀ ਹਾਂਜੀ
ਭਾਈ ਰੂਪਾ ਆਪਣਾ ਦੁੱਲੇ ਵਾਲਾ ਆਪਣਾ ਪਿੰਡ ਹੈਗਾ। ਭਾਈ ਰੂਪਾ ਆਪਣਾ ਪਿੰਡ ਹੈਗਾ ਲਾਸਟ ਬਠਿੰਡੇ ਦਾ, ਤੇ ਜਿਹੜਾ ਪਹਿਲਾ ਪਿੰਡ ਹੈਗਾ ਬਰਨਾਲੇ ਦਾ ਆਪਣੇ ਕੋਲੇ ਜੰਗੀਆਣਾ।
ਹਾਂਜੀ ਹਾਂਜੀ ਜੰਗੀਆਣਾ ਜੀ।
ਤੇ ਜਿੰਨੇ ਕੁ ਪਸ਼ੂ ਆਪਣੇ ਕੋਲ ਰੱਖੇ ਹੋਏ ਆ ਸਾਰੇ ਫਿਰ ਚੰਗੇ ਆ ਹਨਾ ਅੱਜ?
ਸਾਰੇ ਬਾਈ ਟੀਕੇ ਵਧੀਆ ਟੀਕਿਆਂ ਦੇ ਆ ਜੀ।
ਓਕੇ, ਤੇ ਅੱਜ ਫਿਰ ਇੱਕ ਝੋਟੀ ਵਿਕਾਊ ਆ ਤੇ ਚੰਗੀ ਗਿਣਤੀ ਦੇ ਵਿੱਚ ਪਸ਼ੂ ਆ ਜੀ।
ਹਾਂਜੀ ਹਾਂਜੀ
ਜਿਹੜੀ ਵੀਰੇ ਆਪਾਂ ਝੋਟੀ ਦੇਖੀ ਜਾਂਦੇ ਆ,
ਹਾਂਜੀ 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 ਹਾਂਜੀ
ਕਿਹੜੇ ਸੀਮਨ ਦੀ ਆਪ ਤੇ ਇਹਦੀ ਮਾਂ?
ਇਹ ਸੱਤਰ ਪੰਜ ਸਤੱਤਰ ਦੇ ਸੀਮਨ ਦੀ ਹੈ ਜੀ ਇਹ ਕੱਟੀ। ਇਹਦੀ ਮਾਂ ਸਿਕੰਦਰ ਦੀ ਸੀ।
ਹੂੰ, ਅੱਗੇ ਕੀ ਹੂੰ
ਇਹ ਸੀ I R B ਦੇ ਬਵੰਜਾ ਬੱਤੀ ਬੁੱਲ ਤੋਂ ਗੱਭਣ ਹੈ ਜੀ। ਉਹਦਾ ਟੀਕਾ ਵੀ ਆਪਣੇ ਕੋਲ ਮਿਲ ਜੂ।
ਓਕੇ। ਤੇ ਬਾਕੀ ਦੀ ਗੱਲ ਕੋਈ ਇਹ ਮਨ ਘੜਤ ਕਹਾਣੀ ਨਹੀਂ ਹੈਗੀ, ਜਮਾਂ ਰੀਜਨਲ ਗੱਲ ਆ ਹਨਾ।
ਹਾਂਜੀ, ਰਹੀ ਨਾਲ ਰਹੀ।
ਤੇ ਚੰਗੇ ਕੱਦ ਕੱਢਦੇ ਵੀਰੇ, ਕਿੰਨੀ ਉਮਰ ਆ, ਦੰਦਾਂ 'ਚ ਕਿਵੇਂ ਆ ਇਹ,
ਦੰਦਾਂ 'ਚ ਚੌਗੀ ਹੋਊਗੀ ਜੀ, ਥੋੜੀ ਜਿਹੀ ਵੱਡੀ ਹੋ ਕੇ।
ਉਮਰ ਕਿੰਨੀ ਕੁ ਇਹਦੀ ਤਕਰੀਬਨ?
ਉਮਰ ਹੋਊਗੀ ਸਾਢੇ ਕੁ ਤਿੰਨ ਸਾਲ ਦੇ ਕਰੀਬ।
ਬਸ ਫਿਰ ਦੋ ਦੰਦ ਚ ਚਾਰ ਦੰਦ ਹੋਊਗੀ।
ਹਾਂਜੀ ਹਾਂਜੀ ਹਾਂਜੀ
ਤੇ ਇੱਕ ਛੋਟੀ ਜਿਹੀ ਮਾਈਨਸ ਪੁਆਇੰਟ ਇਹਦੇ ਨਾਲ ਇੱਕ ਬੱਚੀ ਜੀ ਆ ਮੜੀ ਛੋਟਾ ਜਿਹਾ, ਬਰਾਬਰ ਨਹੀਂ ਹੈਗਾ,
ਹਾਂਜੀ। ਮਾਈਨਸ ਪੁਆਇੰਟ ਇਹ ਹੈ ਜੀ, ਪੰਜਵਾਂ ਥਣ ਜੀ, ਛੋਟਾ ਜਿਹਾ ਛੋਟਾ ਜਿਹਾ ਜੀ। ਹਾਂਜੀ, ਇਹਦੀ ਨਾਨੀ ਦੇ ਸੀਗਾ ਜੀ, ਉਹਦੇ ਤੇ ਚਲੀ ਗਈ ਅੱਗੇ।
ਉਹ ਤੇ ਚਲੀ ਗਈ।
ਹਾਂ
ਵੱਡੇ ਕੱਦ ਕਾਠ ਦੀ ਆ ਗਈ ਜੀ। ਤੁਹਾਨੂੰ ਪ੍ਰੋਪਰ ਰਿਕਾਰਡ ਜਿਹੜਾ ਵੀ ਭੈਣ ਭਰਾ ਖਰੀਦੂਗਾ ਇਹਨੂੰ ਸਾਰਾ ਮਿਲ ਜਾਣਾ। ਤੇ ਨਾਲ ਬਾਈ ਦਾ ਜੌਬ ਦਾ ਕੰਮ ਆ, ਕਿਉਂਕਿ ਜਿਹੜਾ ਨਾਲ ਨਾਲ ਪਸ਼ੂਆਂ ਦਾ ਕੰਮ ਆ ਗਿਆ, ਸਮਾਈ ਤੇ ਨਾਲ ਗਿਆਨ ਰੱਖਣ ਦਾ ਵੀ ਇਹਦੇ ਵਾਸਤੇ ਲੋੜ ਆ।
ਹਾਂਜੀ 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 ਜ਼ਰੂਰੀ ਹੈ ਜੀ।
ਤੇ ਖੋਲੋ ਜੀ ਇਹਨੂੰ, ਤੋਰਾ ਕਰਾ ਕੇ ਚੈੱਕ। ਚੰਗੀ ਹੈ ਜੀ, ਵੱਡੇ ਕੱਦ ਕਾਠ ਦੀ ਆ ਗਈ। ਤੇ ਅੱਜ ਤੁਹਾਨੂੰ ਸੁਨਹਿਰੀ ਮੌਕਾ, ਪ੍ਰੋਪਰ ਰਿਕਾਰਡ ਵਾਲੀ ਝੋਟੀ ਤੁਸੀਂ ਮੰਗਦੇ ਹੁੰਦੇ ਆ, ਪਹਿਲਣ ਝੋਟੀ ਪਲੂਣ। ਤੇ ਦਿਨ ਕਿੰਨੇ ਬਾਕੀ ਆ ਬਾਈ ਇਹਦੇ?
ਦਿਨ ਦਸ ਦਿਨ ਬਾਕੀ ਹੈ ਜੀ।
ਲੈ ਚਲੋ ਤੇ ਇੱਧਰ ਨੂੰ ਲੈ ਚਲੋ। ਦਸ ਦਿਨ ਇਹਦੇ ਬਾਕੀ ਤੇ ਸਿੰਗ ਸੱਲਾ ਜਮਾ ਰਹੀ ਨਾਲ ਵੱਡੇ ਕੱਦ ਕਾਠ ਦੀ ਆ ਗਈ। ਆਹ ਦੇਖੋ ਜੀ, ਸਾਈਜ਼ ਐਕਸਟਰਾ ਆਪਾਂ ਕਹਿ ਸਕਦੇ ਹਾਂ। ਹੂੰ, ਥਣ ਲੇਵੇ ਦੀ ਪੂਰੀ ਸਾਫ਼, ਕੱਲਾ ਕੱਲਾ ਥਣ। ਤੇ ਪਹਿਲੀ ਵੇਰ ਬਾਈ ਕਿੱਥੋਂ ਕਿਤੇ ਕਰ ਦੁੱਧ ਨੂੰ ਜਾ ਸਕਦੀ ਹੈ ਬਗੀਲੇ?
ਪਹਿਲੀ ਜਾਊਗੀ ਜੀ ਬਾਰਾਂ ਤੇਰਾਂ ਤੇ।
ਬਾਰਾਂ ਤੋਂ ਤੇਰਾਂ ਕਿਲੋ, ਜਾਇਜ਼ ਗੱਲਾਂ ਜਮਾ। ਤੇ ਬਾਕੀ ਤੁਸੀਂ ਹਿਸਾਬ ਕਿਤਾਬ ਆਪ ਹੀ ਲਾਉਣਾ ਇਹਨੇ ਕਿੰਨਾ ਕੱਢਣਾ। ਪਹਿਲੇ ਸੂਏ ਵੀ ਪੰਦਰਾਂ ਲੀਟਰ ਤੱਕ ਇਹ ਝੋਟੀ ਦੇ ਸਕਦੀ ਹੈ ਜੀ, ਕਿਉਂਕਿ ਕੁਆਲਿਟੀ ਹੈ ਇਹਦੀ। ਆਹ ਦੇਖੋ ਜੀ, ਥਣ ਲੇਵੇ ਦੀ ਪੂਰੀ ਸਾਫ਼ ਸੁਥਰੀ, ਇਹਨੇ ਤਿਆਰ ਹੋਣਾ।
ਹਾਂਜੀ ਹਾਂਜੀ
ਕਿੰਨੇ ਦਿਨ ਦੱਸਿਆ ਸੀਗਾ ਜੀ?
ਦਸ ਮਹੀਨੇ ਪੂਰੇ ਜੀ, ਦਸ ਲੈ ਜੇ ਉੱਤੇ ਬਾਰਾਂ ਲੈ ਜੇ।
ਓਕੇ, ਉੱਤੇ ਜ਼ਰੂਰ ਲੈਣੇ ਨੇ ਚੰਗੇ ਰਿਕਾਰਡ।
ਹਾਂਜੀ ਹਾਂਜੀ
ਤੇ ਡਿਮਾਂਡ ਬਾਈ ਕੀ ਆ ਗਈ ਇਹਦੀ?
ਡਿਮਾਂਡ ਬਾਈ ਫੋਨ ਤੇ ਕਰਾਂਗੇ ਜੀ।
ਜਾਇਜ਼ ਹੋਊ ਜਮਾ?
ਜਾਇਜ਼ ਜੀ, ਜਾਇਜ਼।
ਜਮਾ ਜਾਇਜ਼ ਡਿਮਾਂਡ ਹੋਊਗੀ ਫੋਨ ਦੇ ਉੱਤੇ। ਤੇ ਇੱਕ ਗੱਲ ਤੁਹਾਨੂੰ ਦੱਸ ਦਈਏ ਵੀ ਆਮ ਜੇ ਪੈਸਿਆਂ ਵਾਲੀ ਝੋਟੀ ਨਹੀਂ, ਚੰਗੇ ਪੈਸੇ ਲਾ ਕੇ ਇਹ ਝੋਟੀ ਮਿਲਣੀ ਹੈ ਕਿ ਨਹੀਂ ਬਾਈ?
ਹਾਂਜੀ ਹਾਂਜੀ।
ਤੇ ਐਵੇਂ ਕਿਉਂਕਿ ਤੁਸੀਂ ਆਪ ਦਾ ਵੀ ਟਾਈਮ ਜਾਇਆ ਨਾ ਕਰੋ ਤੇ ਅਗਲੇ ਨੂੰ ਵੀ ਪਰੇਸ਼ਾਨ ਨਾ ਕਰਿਓ, ਚੰਗੇ ਪੈਸੇ ਲਾ ਕੇ ਤੁਹਾਨੂੰ ਝੋਟੀ ਮਿਲਣੀ ਹੈ। ਤੇ ਇੱਕ ਵਾਰੀ ਨੰਬਰ ਫੇਰ ਬੋਲ ਦਿਓ ਜੀ।
ਅਠਾਨਵੇਂ ਸੱਤ ਬਿਆਸੀ ਜੀ, ਜ਼ੀਰੋ ਬੱਤੀ ਅਠਾਸੀ ਜੀ।
ਹੂੰ ਜ਼ੀਰੋ ਬੱਤੀ ਅਠਾਸੀ, ਪਿੰਡ ਸਾਡਾ ਦੁੱਲੇਵਾਲਾ ਜੀ, ਜ਼ਿਲ੍ਹਾ ਬਠਿੰਡਾ, ਤਹਿਸੀਲ ਰਾਮਪੁਰਾ ਫੂਲ, ਨੇੜੇ ਆਪਣੇ ਭਾਈ ਰੂਪਾ ਤੇ ਜੰਗੀਆਣਾ। ਇੱਕ ਝੋਟੀ ਸੀ, ਇੱਕ ਤੁਹਾਨੂੰ ਫੁੱਲ ਰਿਕਾਰਡ ਵਾਲੀ ਦਿਖਾਤੀ, ਪ੍ਰੋਪਰ ਰਿਕਾਰਡ ਆ, ਕੋਈ ਮਨ ਘਾੜਤ ਕਹਾਣੀ ਨਹੀਂ, ਤੁਹਾਨੂੰ ਫੇਰ ਦੱਸ ਦਈਏ। ਤੇ ਚੰਗੇ ਰਿਕਾਰਡ ਵਾਲੀ ਆਪਾਂ ਤੁਹਾਨੂੰ ਝੋਟੀ ਕਵਰ ਕਰਕੇ ਦਿੱਤੀ ਹੈ। ਕਰਿਓ ਬਾਈ ਨਾਲ ਸੰਪਰਕ। ਬਾਕੀ ਸਾਰੇ ਵੀਰਾਂ ਦਾ ਐਂਡ ਤਾਈਂ ਵੀਡੀਓ ਦੇਖਣ ਲਈ, ਚੈਨਲ ਨੂੰ ਪਿਆਰ ਦੇਣ ਲਈ ਤਹਿ ਦਿਲੋਂ ਧੰਨਵਾਦ। ਜਲਦ ਮਿਲਦੇ ਹਾਂ ਕਿ ਨਵੀਂ ਵੀਡੀਓ ਦੇ ਨਾਲ।